ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਅੱਜ ਪਾਵਰਕਾਮ ਦੇ ਪ੍ਰਬੰਧਕੀ ਡਾਇਰੈਕਟਰ ਜਸਬੀਰ ਸਿੰਘ ਸੁਰਸਿੰਘ ਵਲੋਂ ਹੜ੍ਹ ਪ੍ਰਭਾਵਿਤ ਇਲਾਕੇ ਦਾ ਦੌਰਾ ਕੀਤਾ ਗਿਆ। ਇਸ ਮੌਕੇ ਉੱਥੇ ਚੱਲਦੀਆਂ ਬੰਨ੍ਹ ਨੂੰ ਮਜ਼ਬੂਤ ਕਰਨ ਦੀਆਂ ਸੇਵਾਵਾਂ 'ਚ ਆਪਣੇ ਕੋਲੋਂ ਯੋਗਦਾਨ ਪਾਉਂਦਿਆਂ ਪੰਜਾਹ ਹਜ਼ਾਰ ਰੁਪਏ ਨਕਦ ਸੇਵਾ 'ਚ ਪਾਏ ਗਏ। ਇਸੇ ਤਰ੍ਹਾਂ ਉਹਨਾਂ ਵੱਲੋਂ ਤਰਪਾਲਾਂ, ਮੱਛਰਦਾਨੀਆਂ ਅਤੇ ਹੋਰ ਰਾਹਤ ਸਮੱਗਰੀ, ਪਸ਼ੂਆਂ ਲਈ ਚਾਰਾ, ਚੋਕਰ ਆਦਿ ਵੀ ਵੰਡਿਆ ਗਿਆ। ਇਸ ਮੌਕੇ ਉਹਨਾਂ ਨਾਲ ਆਪ ਦੇ ਜ਼ਿਲ੍ਹਾ ਯੂਥ ਪ੍ਰਧਾਨ ਦਲਜੀਤ ਸਿੰਘ ਰਾਮੂਵਾਲ, ਸਰਪੰਚ ਰਣਜੀਤ ਸਿੰਘ, ਧਾਰਾ ਸਿੰਘ ਗਜ਼ਲ, ਗੁਰਮੇਲ ਸਿੰਘ, ਜਗਜੀਤ ਸਿੰਘ ਸੁਰ ਸਿੰਘ, ਰਜਿੰਦਰ ਸਿੰਘ ਸੁਰ ਸਿੰਘ, ਡਾਕਟਰ ਦਿਆਲ ਸਿੰਘ ਘਰਿਆਲਾ, ਯੂਥ ਆਗੂ ਗੁਰਦੇਵ ਸਿੰਘ ਕੰਬੋਕੇ ਅਤੇ ਹੋਰ ਵੀ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਇਸ ਮੌਕੇ ਹਾਜ਼ਰ ਸੀ। ਸਾਡੇ ਚੈਨਲ ਨੂੰ ਯੂਟਿਊਬ ਤੇ ਸਬਸਕ੍ਰਾਈਬ, ਫੇਸਬੁੱਕ, ਇੰਸਟਾਗ੍ਰਾਮ ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਪਾਣੀ ਬੜਾ ਹੋ ਜਾਣਾ
ਪਿਛਲੀ ਵਾਰੀ ਦੋ ਦੋ ਫੁੱਟ ਸੀ ਅੰਦਰ ਦੋ ਹਜ਼ਾਰ
ਅੱਛਾ ਅੱਛਾ ਅੱਛਾ,
ਐਤਕੀ ਉਦੋਂ ਵੀ ਜ਼ਿਆਦਾ ਟੱਪ ਜਾਣਾ।
ਤੇਈ ਦੇ ਵਿੱਚ।
ਠੀਕ ਹੈ, ਠੀਕ। ਤੇ ਬੱਚੇ ਵੀ ਫਿਰ ਤੁਸੀਂ ਇੱਥੇ ਰਹਿੰਦੇ ਸਾਰੇ?
ਬੱਚੇ ਤੇ ਇੱਥੇ ਆ, ਬਾਕੀ ਕੁਛ ਕੁਛ ਘੱਲੇ ਵੀ ਪਿੱਛੇ ਨਿੱਕੇ ਜਿਹੇ ਜ਼ਿਆਦੇ, ਉਹ ਦੂਜੇ ਆ ਫੌਜੀ ਦੇ, ਉਹ ਇੱਥੇ ਆ।
ਅੱਛਾ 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 ਅੱਛਾ। ਨਹੀਂ, ਬੱਚਿਆਂ ਨੂੰ ਚਲੋ ਤੁਸੀਂ ਚਾਹੀਦਾ ਸੁਰੱਖਿਅਤ ਰੱਖੋ ਥੋੜ੍ਹਾ ਜਿਹਾ ਬਾਹਰ।
ਉਹ ਪਾਣੀ ਦੀ ਪ੍ਰੋਬਲਮ ਨਾ, ਪਾਣੀ ਹੁਣ ਉਹ ਬੋਰ ਬਾਰ ਡੁੱਬ ਗਏ ਸਾਰੇ,
ਫਿਰ ਕੰਟਰੈਕਟਰ ਸਾਹਿਬ
ਹਾਂ,
ਤੇ ਹੁਣ ਪੀਣ
ਸਥਿਤੀ
ਨਹੀਂ ਪੀਣ ਵਾਲਾ ਪਾਣੀ, ਨਹੀਂ ਪੀਣ ਵਾਲਾ ਪਾਣੀ ਹੈ ਨਹੀਂ ਉਹ।
ਵਾਲਾ ਪਾਣੀ ਤਾਂ ਲੈ ਆਈਦਾ ਤੇ ਨਹਾਉਣ ਵਾਲਾ ਔਖਾ ਕੰਮ। ਨਹੀਂ ਨਹੀਂ, ਪੀਣ ਵਾਲਾ ਪਾਣੀ ਆਦੇ ਤੂੜੀ ਲੱਗੀ ਉਹ ਤੋਂ ਭਰ ਲਈਦਾ ਜੀ।
ਅੱਛਾ, ਭਰ ਲਈਦਾ।
ਹਾਂਜੀ, ਕਰ ਲਈਦਾ, ਉਹ ਤੇ ਟੂਟੀ
ਪਰ ਉਹ ਬੇੜੀ ਥਾਣੀ
ਠੀਕ ਹੈ, ਠੀਕ ਹੈ।
ਲੱਗੀ ਅੱਡੇ ਤੇ, ਉਹ ਤੂੜੀਆਂ ਉਹ ਇਹ ਟੁੱਟ ਗਈ ਹੈ ਨਾ ਪੈਪ, ਪੈਪ ਉੱਥੇ ਹੀ ਬੰਨ ਦੇ ਵਿੱਚ ਹੀ ਤੇ ਬ- ਪੱਠੇ ਵੀ ਖਤਮ ਹੋ ਗਏ ਤੇ।
ਪੱਠੇ ਪੁੱਠੇ ਫਿਰ ਸਾਰੇ ਖਰਾਬ ਹੋ ਗਏ? ਖਤਮ ਹੋ ਗਏ। ਚਲੋ ਕੋਈ ਨਹੀਂ, ਭੇਜਦੇ ਆ ਇਹਨਾਂ ਨੂੰ ਚੋਕਰ ਦਿਓ ਜੀ ਤੂੜੀ ਦੇ ਉੱਤੇ ਪੱਠੇ ਡੰਗਰਾਂ ਨੂੰ ਪਾਉਣ ਹੈ।
ਠੀਕ ਹੈ ਜੀ। ਹਾਂ,
ਹੋਰ ਦੱਸੋ, ਕੋਈ ਹੋਰ ਕਿਸੇ ਚੀਜ਼ ਦੀ ਲੋੜ ਹੈ ਤੇ?
ਉਹ ਸਾਡੇ ਪੁਲ ਪੁਲ ਨਹੀਂ ਪੈਣੀ ਆ ਉੱਥੇ ਨਾ, ਸਾਡਾ ਪੁਲ ਪੱਕਾ ਕਰਾਈਏ।
ਹੈਂ?
ਚਲੋ ਸਾਡਾ ਇਰਾਦਾ ਐਤਕੀ ਕੰਧਾਂ ਕੁੰਧਾਂ ਕੱਢ ਕੇ ਨਾ।
ਅੱਛਾ ਅੱਛਾ। ਆ ਇੱਧਰ ਆ
ਇੱਥੇ ਆਓ, ਇੱਧਰ।
ਚਲੋ
ਉਹ ਮੁੰਡੇ ਵੀ ਚੱਲੇ ਆਏ।
ਤੁਹਾਡੀ ਜ਼ਿਆਦਾ ਨਹੀਂ ਹੈ ਸਰਕਾਰ ਨੂੰ। ਬਾਕੀ ਜਿਹੜੀ ਇੱਥੇ ਤੁਹਾਡੇ ਮੈਂ ਹੁਣ ਆਇਆ, ਚਲੋ ਅਸੀਂ ਵੀ ਤਰਪਾਲਾਂ ਲਿਆਂਦੀਆਂ ਜੀ।
ਹਾਂਜੀ। ਠੀਕ ਹੈ ਜੀ।
ਚਲੋ ਜਿੱਥੇ ਕਿਤੇ ਲੋੜ ਜਿੰਨੀਆਂ ਤੁਸੀਂ ਕਿਹਾ ਸੀ, ਚੌਕਰ ਵੀ ਆਜੂ।
ਠੀਕ ਹੈ ਜੀ।
ਮੈਂ ਆਪਣੇ ਕੋਲੋਂ ਪੰਜਾਹ ਹਜ਼ਾਰ ਰੁਪਈਆ ਤੁਹਾਨੂੰ ਦੇ ਦਿੰਦਾ ਤੇਲ ਵਾਸਤੇ ਜੀ। ਤੁਸੀਂ ਜਿੰਨਾ ਲੋੜ ਹੈ ਚਲੋ ਠੀਕ ਹੈ।
ਬਹੁਤ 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 ਧੰਨਵਾਦ ਤੁਹਾਡਾ ਬਹੁਤ ਬਹੁਤ।
ਆਹ ਜੀ ਡਾਇਰੈਕਟਰ ਸਾਹਿਬ, ਤੁਹਾਂ
ਹਾਂ,
ਤੇ ਅਸੀਂ ਤੁਹਾਡੇ ਨਾਲ ਆ, ਇਸ ਸਰਕਾਰ ਨਾਲ ਆ, ਅਸੀਂ
ਇਲਾਕੇ 'ਚ ਬਾਂਹ ਫੜਨੀ ਆ।
ਠੀਕ ਹੈ ਜੀ,
ਨਾਲ ਆ। ਜਦੋਂ ਤੁਸੀਂ ਫੋਨ ਕਰੋ ਐਮਰਜੈਂਸੀ ਕਿਤੇ ਵੀ।
ਠੀਕ ਹੈ ਜੀ, ਧੰਨਵਾਦ।
ਤੇ ਹੁਣ ਤਾਂ ਸਪੈਸ਼ਲ ਸਰਕਾਰ ਨੇ ਹਰ ਪਿੰਡ ਦੇ ਵਿੱਚ ਜਿੰਨੇ ਵੀ ਇਹ ਪਿੰਡ ਨੇ ਸਾਰਿਆਂ ਦੀ ਡਿਊਟੀ ਲਾਤੀ ਹੈ।
ਇੱਕ ਸਰ ਹੁਣ ਤਹਿਸੀਲਦਾਰ ਪਟਵਾਰੀ ਨੇ ਇਹ ਕਿਹਾ ਵੀ ਛੱਤਾਂ ਲੋਕਾਂ ਦੀ ਵੇਖੋ, ਛੱਤਾਂ ਆਹ ਪੈ ਗਈਆਂ ਜੀ।
ਫਿਰ ਮੈਂ ਤੇ ਉਹ ਤਾਂ ਉਹ ਤਾਂ ਵੇਖੋ ਸਰਕਾਰੀ ਤੌਰ ਤੇ ਸਾਰਾ ਕੁਝ ਇੱਕ ਉਹਨਾਂ ਨੇ ਗਰਦੌਰੀਆਂ ਕਰਨੀਆਂ, ਸਰਵੇ ਕਰਨਾ, ਜਿਹੜੀਆਂ ਫਸਲਾਂ ਆਪਣੀਆਂ ਨਹੀਂ।
ਹਾਂਜੀ। ਨਹੀਂ, ਸਰਵੇ ਤੇਈ ਚ ਹੋਏ ਸੀ ਨਾ, ਤੇਈ ਚ ਵੇਖ ਕੇ ਗਏ ਸੀ, ਮਿਲਿਆ ਸੀ ਕਿਸੇ ਨੂੰ ਕੁਛ ਨਹੀਂ ਜੀ।
ਚਲੋ।